ਹਾਏ ਹਾਏ ਮੈਂ ਮਰ ਗਈ, ਇਹਨੇ ਤਾਂ ਮੇਰਾ ਹੀ ਨਾਂ ਲਾਤਾ ਆ। ਵੇਖ ਲੈ ਭੈਣ ਜੀ, ਹੁਣ ਤੂੰ ਕਹਿੰਦੀ ਆ ਨਾ ਵੀ ਓਦਾਂ ਵਿਹਾਰੀ ਗੱਲਾਂ ਕਰਨ ਡਈ ਆ, ਆਹ ਕਾਹਦੀਆਂ ਵਿਹਾਰੀ ਆ ਤੇ ਸਿੱਧੋ ਸਿੱਧਾ ਮੇਰਾ ਨਾਂ ਲਾਉਣ ਡਈ ਆ।
ਤੇ ਫਿਰ ਤੈਨੂੰ ਗੁੱਸਾ ਵੀ ਕਾਹਦਾ ਵਾ ਜੇ ਤੂੰ ਨਹੀਂ ਤੂੰ ਕੀਤਾ ਤੇ ਤੈਨੂੰ ਗੁੱਸਾ ਵੀ ਕਾਹਦਾ ਵਾ?
ਨਹੀਂ ਮੈਨੂੰ ਤੇ ਗੁੱਸਾ ਕੋਈ ਨਹੀਂ ਸੀ, ਪਰ ਹੁਣ ਇਹਨੇ ਜਿਹੜਾ ਸਿੱਧਾ ਹੀ ਮੇਰਾ ਨਾਂ ਲੈਤਾ ਵਾ ਤੇ ਫੇਰ ਤੇ ਮੈਨੂੰ ਗੁੱਸਾ ਆਉਣਾ ਹੀ ਆ ਨਾ ਦੱਸ।
ਫਿਰ ਜਿਹਨੇ ਕੀਤਾ ਹੋਵੇ ਨਾ ਉਹਨੂੰ ਆਪਣਾ ਪਾਲਾ ਆਪੇ ਮਾਲੂਮ ਹੋ ਜਾਂਦਾ ਵਾ।
ਬੰਦਾ ਕਿੰਨਾ ਕੁ ਚਿਰ ਬੱਝਾ ਰਹੇ।
ਓਏ ਉਹਨੂੰ ਫੜਨ ਨੂੰ ਕੀ ਹੋ ਗਿਆ ਵਾ? ਨੀ ਕੀ ਹੋਇਆ ਤੈਨੂੰ?
ਹਾਏ ਹਾਏ, ਨਾ ਉਦਣ ਦੀ ਮੈਂ ਹੀ ਉੱਧਰ ਗਈ ਆ, ਨਾ ਉਹ ਹੀ ਆਏ ਆ, ਤੇ ਮੈਨੂੰ ਹੁਣ ਪਤਾ ਕਿੱਦਾਂ ਲੱਗੇ ਕਿ ਸੰਦੀਪ ਤੇ ਬਾਬੇ ਦਾ ਅਸਰ ਹੋਇਆ ਵਾ ਕਿ ਨਹੀਂ ਹੋਇਆ। ਏਦਾਂ ਨਾ ਕਰਾਂ ਵੀ ਆਪ ਹੀ ਜਾਵਾਂ ਤੇ ਫੇਰ ਤੇ ਪਤਾ ਲੱਗੂਗਾ ਨਾ ਵੀ ਭਲਾ ਮੇਰੇ ਨਾਲ ਕਿੱਦਾਂ ਬੋਲਦੀ ਆ। ਤੇ ਬਾਬਾ ਤੇ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਪੈ ਗਿਆ ਵਾ ਫਰਕ ਉਹਨੂੰ ਤੇ ਕੋਈ ਨਹੀਂ ਤੁਹਾਡੇ ਵੱਲ ਦੀ ਗੱਲ ਕਰੂਗੀ। ਚੱਲ ਪਹਿਲਾਂ ਨਾ ਵੇਖ ਹੀ ਆਉਣੀ ਆ ਜਾ ਕੇ, ਤੇ ਬਾਕੀ ਦਾ ਕੰਮ ਜਿਹੜਾ ਕਰਨਾ ਵਾ ਨਾ ਉਹ ਬਾਅਦ ਚ ਕਰੂੰਗੀ। ਹੁਣ ਗਿਆ ਤੇ ਪਤਾ ਲੱਗ ਹੀ ਜਾਣਾ ਵਾ।
ਹੋਰ ਆ ਨਾ ਕੀ ਕਰਦੀ ਆਈ ਆਂ?
ਕਰਨਾ ਕੀ ਆ ਭੈਣ ਜੀ, ਕੁਛ ਵੀ ਨਹੀਂ, ਬੈਠੀ ਸੀ ਵਿਹਲੀ ਤੇ ਮੈਂ ਚੱਲ ਹੋ ਕੇ ਆਉਣੀ ਆ, ਤੁਸੀਂ ਤੇ ਕਿਤੇ ਆਉਣਾ ਜਾਣਾ ਹੀ ਛੱਡਿਆ ਵਾ।
ਹੈਂ? ਅੱਛਾ।
ਤੇ
ਨਹੀਂ ਆਉਣਾ ਜਾਣਾ ਕੀ ਆ, ਅਸੀਂ ਤੇ ਹੋਰ ਹੀ ਬਿਪਤਾ 'ਚ ਫਸੇ ਆ। ਉਹ ਪਤਾ ਨਹੀਂ ਕਿਹੜਾ ਕੋ ਮਰ ਗਿਆ ਵਾ ਉੱਥੇ, ਕੀ ਕੋ ਕਰ ਗਿਆ ਤੇ ਕੀ ਨਹੀਂ ਕਰ ਗਿਆ, ਕਾਹਦੇ ਵਾਸਤੇ ਕਿਸੇ ਨੇ ਕੀਤਾ ਵਾ।
ਉਹ ਭੈਣ ਜੀ ਐਵੇਂ ਨਹੀਂ ਵਹਿਮ ਕਰੀਦਾ ਹੋਈਦਾ। ਹੁਣ ਕਿੰਨੇ ਦਿਨ ਹੋ ਗਏ ਉਹ ਗੱਲ ਨੂੰ, ਤੇ ਕੋਈ ਗੱਲ ਹੋਈ ਆ ਉਦਣ ਦੀ?
ਹਾਏ ਹਾਏ ਹੋਈ ਕਿਉਂ ਨਹੀਂ ਆ, ਕੁੜੀ ਦਾ ਫੋਨ ਟੁੱਟ ਗਿਆ ਵਾ।
ਤੇ ਫੋਨ ਤੇ ਉਦਾਂ ਵੀ ਦੱਸ ਟੁੱਟ ਹੀ ਸਕਦਾ ਵਾ।
ਆਹ ਇੰਨਾ ਨੁਕਸਾਨ ਹੁਣ ਹੋਣ ਡਿਆ ਪਿਆ, ਉਹ ਤਾਂ ਕੀ ਪਤਾ ਗਾੜੀ ਕੀ ਬਣਨਾ ਤੇ ਕੀ ਨਹੀਂ ਬਣਨਾ ਹੁਣ।
ਉਹ ਨਹੀਂ ਨਹੀਂ, ਏਦਾਂ ਦੇ ਵਹਿਮ ਨਹੀਂ ਕਰੀਦੇ ਹੋਈਦੇ। ਕੋਈ ਗੱਲ ਨਹੀਂ, ਜੇ ਕਿਸੇ ਨੇ ਕੀਤਾ ਵਾ ਨਾ ਤੇ ਆਪੇ ਕੋਈ ਨਹੀਂ ਉਹਦੇ ਤੇ ਉਲਟਾ ਪਊਗਾ।
ਕੋ- ਕੋਈ ਨਹੀਂ ਪਤਾ ਕਰਨ ਡਏ ਆ, ਲੱਗ ਜੂਗਾ ਪਤਾ ਥੋੜੇ ਦਿਨਾਂ ਦੇ ਵਿੱਚ ਹੀ ਲੱਗ ਜੂਗਾ ਆਪੇ।
ਤੇ ਲੱਗਾ ਨਹੀਂ ਪਤਾ ਅਜੇ?
ਨਹੀਂ ਲੱਗਾ ਤੇ ਥੋੜੇ ਦਿਨਾਂ 'ਚ ਲੱਗੂਗਾ ਪਤਾ ਆਪੇ।
ਚਲੋ ਕੋਈ ਨਹੀਂ, ਉਹ ਤੇ ਲੱਗ ਹੀ ਜਾਣਾ ਵਾ।
ਆਹੋ। ਤੇ ਕਿਹੜਾ ਕੋਈ ਲਾਂਭੋ ਕਰਨ ਆਉਣ ਡਿਆ, ਕੋਈ ਲਾਗੋ ਸ਼ਾਗੋ ਕੋਈ ਹੋਊਗਾ।
ਆਹੋ ਇਹ ਤੇ ਗੱਲ ਹੈਗੀ ਆ।
ਆਹੋ।
ਓਦਾਂ ਮੈਂ ਤਾਂ ਆਨੀ ਆ ਵੀ ਤੁਸੀਂ ਨਾ ਹੀ ਵਹਿਮ ਭਰਮ ਚ ਪਾਓ ਤੇ ਚੰਗੀ ਗੱਲ ਵਾ।
ਤੁਸੀਂ ਤੇ ਆਂਦੇ ਨਾ ਪਾਓ ਤੇ ਅਸੀਂ ਕਿੱਦਾਂ ਨਾ ਪਈਏ ਅਸੀਂ?
ਮੈਨੂੰ ਤੇ ਲੱਗਦਾ ਵਾ ਵੀ ਓਦਾਂ ਹੀ ਕਿਸੇ ਨੇ ਮਜ਼ਾਕ ਨਹੀਂ ਕਰਤਾ ਹੋਣਾ ਵਾ ਵੀ ਇਹ ਡਰ ਜਾਣਗੇ।
ਜੇ ਮਜ਼ਾਕ ਨਾ ਕੀਤਾ ਹੁੰਦਾ ਤੇ ਅਗਲੇ ਨੇ ਮੁੜ ਕੇ ਸਾਨੂੰ ਦੱਸ ਦੇਣਾ ਸੀ ਆਣ ਕੇ ਵੀ ਮੈਂ ਮਜ਼ਾਕ ਨਾ ਕੀਤਾ ਵਾ।
ਉਹ ਨਹੀਂ ਭੈਣ ਜੀ, ਉਹਨੇ ਤਾਂ ਨਹੀਂ ਦੱਸਿਆ ਹੋਣਾ ਵੀ ਚੱਲ ਹੁਣ ਇਹ ਡਰੇ ਆ ਤੇ ਮੈਂ ਫੇਰ ਇਦਾਂ ਹੀ ਇਹਨਾਂ ਨਾਲ ਮਜ਼ਾਕ ਕਰੂੰਗਾ।
ਨਹੀਂ ਨਹੀਂ, ਉਹ ਨੀ ਮਜ਼ਾਕ ਮਜੂਕ ਕਿਸੇ ਨੇ ਕੀਤੀ, ਉਹ ਚੰਗਾ ਕਿਸੇ ਨੇ ਹੱਥ ਪਾਇਆ ਵਾ ਸਾਡਾ।
ਚਲੋ ਕੋਈ ਨਹੀਂ, ਵੇਖ ਲਿਓ ਤੁਸੀਂ ਕਰਕੇ ਪੈਰਵਾਈ।
ਹੂੰ। ਕਰਨੀ ਪੈਣੀ ਆ ਉਹ।
ਤੇ ਸੰਦੀਪ ਕੀ ਕਰਨ ਡਈ ਆ?
ਸੰਦੀਪ ਅੰਦਰੇ ਡਈ ਕੋ ਕਰਨ ਡਈ ਹੋਣੀ ਆ ਕੋ।
ਅੱਛਾ, ਨਹੀਂ ਮੈਂ ਕਿਹਾ ਤੁਸੀਂ ਡੇ ਨਾ ਹਾਂ ਚੀਰਨ।
ਆ ਮੈਨੂੰ ਆਖਣ ਡਈ ਗੰਢਾ ਗੁੰਡਾ ਚੀਰ ਦੇ, ਮੈਂ ਦਾਲ ਧਰ ਲੈਣੀ ਆ, ਤੇ ਮੈਂ ਕਿਹਾ ਚੱਲ ਮੈਂ ਚੀਰ ਦਿੰਨੀ ਆ।
ਅੱਛਾ ਅੱਛਾ, ਮੈਂ ਸ਼ਾਇਦ ਸੁੱਤੀ ਹੋਵੇ ਅੰਦਰ।
ਆਹ ਨਹੀਂ ਨਹੀਂ, ਡਈ ਘਰੇ ਉਹ ਚਾਦਰਾਂ ਚੁਦਰਾਂ ਡਈ ਝਾੜ ਝੂੜ ਕੇ ਵਿਛਾਉਣ।
ਭੈਣ ਜੀ ਇੱਕ ਗੱਲ ਕਵਾਂ, ਮੈਨੂੰ ਤੁਸੀਂ ਨਾ ਜਦੋਂ ਹਾਂ ਏਦਾਂ ਦੇ ਕੰਮ ਕਰਦੇ ਨਾ, ਮੈਨੂੰ ਮਾਸਾ ਚੰਗਾ ਨਹੀਂ ਲੱਗਦਾ ਹੈਗਾ। ਚੱਲ ਜਦੋਂ ਨੌਆਂ ਧੀਆਂ ਕਰਨ ਨੂੰ ਹੈਗੀਆਂ ਵਾ, ਫਿਰ ਆਪ ਭਲਾ ਕੰਮ ਕਰਨ ਦੀ ਕੀ ਲੋੜ ਆ? ਤੁਸੀਂ ਵਿਆਹ ਖਲੋਇਆ ਕਰੋ, ਕਿਸੇ ਦੇ ਘਰ ਆਇਆ ਜਾਇਆ ਕਰੋ, ਤੁਹਾਨੂੰ ਤੇ ਬਸ ਕੰਮ ਹੀ ਕੰਮ ਰਹਿੰਦਾ ਵਾ। ਮੈਂ ਵੇਖ ਲਓ ਕਦੀ ਕੰਮ ਨੂੰ ਹੱਥ ਨਹੀਂ ਲਾਇਆ, ਮੇਰੀ ਨੂੰਹ ਕਰੇ ਚਾਹੇ ਨਾ ਕਰੇ।
ਰਾਣੋ ਹੁਣ ਅਸੀਂ ਕਿਹੜਾ ਵਧਣਾ ਵਾ ਹੁਣ ਆ, ਚੱਲ ਉਹ ਵਿਚਾਰੀ ਅੰਦਰ ਬਾਹਰ ਕਾ- ਝਾੜ ਪੰਡ ਲੈਂਦੀ ਆ, ਸਾਰੇ ਕੰਮ ਕਰ ਲੈਂਦੀ ਆ ਅੰਦਰ ਦਾ, ਤੇ ਮੈਂ ਚੱਲ ਤੜਕਾ ਤੁੜਕਾ ਚੀਰ ਦੇਣਾ, ਹੋਰ ਮੈਂ ਕੀ ਕਰਨਾ ਵਾ।
ਆਹੋ ਇਹ ਗੱਲ ਤੇ ਹੈਗੀ ਆ।
ਆਹੋ ਚੱਲ ਅਸੀਂ ਇੱਥੇ ਵਿਹਲਿਆਂ ਨੇ ਕੀ ਕਰਨਾ ਵਾ, ਚੱਲ ਇੰਨਾ ਹੀ ਲਾਗੇ ਹੋਰ ਆਸਰਾ ਹੋ ਜਾਂਦਾ ਵਾ।
ਠੀਕ ਆ। ਤੇ ਦਲਜੀਤ ਕਿੱਥੇ ਗਿਆ?
ਦਲਜੀਤ ਵੀ ਇੱਥੇ ਹੋਣਾ ਵਾ ਕਿਤੇ ਖਲੋਤਾ ਬਾਹਰ ਕਿਤੇ।
ਅੱਛਾ
ਉਹਨੂੰ ਮੈਂ ਲੱਗੀ ਆ ਘੱਲਣ, ਗੁਆਂਢੀਆਂ ਦੇ ਘਰ ਲੱਗੇ ਆ ਨਾ ਕੈਮਰੇ, ਤੇ ਉਹਦਾ ਗਲੀ 'ਚ ਲੱਗਾ ਕੈਮਰਾ, ਉਹ 'ਚ ਤੇ ਸਭ ਕੁਛ ਆ ਹੀ ਜਾਣਾ ਵਾ।
ਅੱਛਾ।
ਤੇ ਉਹ ਆਂਦਾ ਮੈਂ ਆਇਆ ਵਾਂ ਬਾਹਰੋਂ ਹੋ ਕੇ ਤੇ ਮੈਂ ਫਿਰ ਜਾਣਾ ਵਾ ਉਹਨਾਂ ਦੇ ਘਰ।
ਭੈਣ ਜੀ ਮੈਂ ਤੇ ਆਨੀ ਆ ਵੀ ਇਹ ਗਲਤੀ ਤੁਸੀਂ ਨਾ ਹੀ ਕਰਿਓ, ਐਵੇਂ ਕੀ ਪਤਾ ਉਹਨਾਂ ਵਰਗਿਆਂ ਨੇ ਇੰਨੀ ਕੁਛ ਕੀਤਾ ਹੈਗਾ,
ਤੇ ਉਹ ਲ- ਪਤਾ ਤੇ ਲੱਗ ਹੀ ਜਾਊਗਾ ਨਾ ਸਾਨੂੰ।
ਪਤਾ ਤੇ ਲੱਗ ਜੂਗਾ, ਤੇ ਐਵੇਂ ਲਾਗੇ ਵੈਰ ਪਊਗਾ, ਕੱਲਾ ਕੱਲਾ ਮੁੰਡਾ ਵਾ,
ਆਹੋ ਕੋਈ ਨੀ ਪੈ ਜਾਊਗਾ ਵੈਰ ਤੇ ਪੈ ਜੀ, ਅਸੀਂ ਇੱਕ ਵਾਰੀ ਪਤਾ ਕਰਕੇ ਰੱਖਣਾ ਵਾ ਅਸੀਂ।
ਨੇਰੇ ਸਨੇਰੇ ਵੀ ਆਉਣਾ ਹੁੰਦਾ ਮੁੰਡਿਆਂ ਨੇ,
ਕੋਈ ਗੱਲ ਨੀ। ਇਹ
ਤੇ ਐਵੇਂ ਨਹੀਂ ਇਹੋ ਜਿਹਾ ਕੰਮ ਕਰੀਦਾ ਹੋਈਦਾ।
ਇਹ ਤੇ ਜਿੰਨੂੰ ਫਿਰ ਹੁਣ ਸ਼ੱਕ ਹੋਵੇ ਨਾ ਕਿਸੇ ਚੀਜ਼ ਦੇ ਉੱਤੇ, ਉਹਨੂੰ ਉਹਨੂੰ ਵਹਿਮ ਹੀ ਹੁੰਦਾ ਵਾ ਵੀ ਮੈਨੂੰ ਖਰੇ ਮੇਰਾ ਹੀ ਨਾਂ ਲੱਗ ਜਾਣਾ ਵਾ। ਤੇ ਅਸੀਂ ਤੇ
ਮੰਮੀ, ਇਹ ਸਭ ਆਂਢ ਗੁਆਂਢ ਹੀ ਕਰਦਾ ਹੁੰਦਾ ਵਾ, ਉਹੀ ਨਹੀਂ ਵੇਖ ਸਿਖਾਉਂਦਾ, ਤੁਹਾਨੂੰ ਤੇ ਪਤਾ ਹੀ ਆ। ਤੇ ਆ ਜਿਹੜਾ ਮੇਰਾ ਏਡਾ ਵੱਡਾ ਨੁਕਸਾਨ ਹੋ ਗਿਆ ਚਾਚੀ, ਫੋਨ ਟੁੱਟ ਗਿਆ, ਤੀਹ ਬੱਤੀ ਹਜ਼ਾਰ ਦਾ ਫੋਨ ਸੀ। ਮੈਂ ਤਾਂ ਰਾਤ ਦਿਨ ਗਾਲਾਂ ਕੱਢਦੀ ਉਹਨੇ ਖੱਤੀ ਜਿੰਨੇ ਸਾਡੇ ਘਰ ਦਾ ਬੇੜਾ ਗਰਕ ਕਰਤਾ। ਮੈਂ ਤਾਂ ਰਾਤ ਦਿਨ ਗਾਲਾਂ ਕੱਢਦੀ ਉਹਨੂੰ।
ਸੰਦੀਪ ਤੇਰਾ ਕੀ ਮਤਲਬ ਆ ਭਲਾ? ਤੂੰ ਮੇਰੇ ਵੱਲ ਨੂੰ ਹੱਥ ਕਰ ਕਰਕੇ ਕਿਉਂ ਡਈ ਆ ਕਹਿਣ?
ਚਾਚੀ ਚਾਚੀ ਮੈਂ ਤੁਹਾਨੂੰ ਕੁਝ ਕਹਿਣ ਡਈ ਆ?
ਅਹੀਂ ਕੀਤਾ ਵਾ? ਤੇ ਹੱਥ ਤੇ ਮੇਰੇ ਵੱਲ ਨੂੰ ਕਰ ਕਰਕੇ ਗੱਲਾਂ ਕਰਨ ਡਈ ਆ।
ਨਾਲੇ ਨਾਲੇ ਤੁਹਾਨੂੰ ਕਾਹਤੋਂ ਮਿਰਚਾਂ ਲੱਗਣ ਡੀਆਂ? ਮਿਰਚਾਂ ਤੇ ਉਹਨੂੰ ਲੱਗਣੀਆਂ ਚਾਹੀਦੀਆਂ ਜਿਹਨੇ ਕੀਤਾ ਵਾ।
ਮੈਨੂੰ ਕਾਹਦੀਆਂ ਮਿਰਚਾਂ ਲੱਗਣੀਆਂ ਵਾ? ਪਰ ਇਹ ਆ ਵੀ ਤੂੰ ਤੇ ਐਉਂ ਕਹਿਣ ਡਈ ਆ ਵੀ ਜਿੱਦਾਂ ਮੈਂ ਕੀਤਾ ਹੁੰਦਾ ਵਾ।
ਚੋਰ ਨੂੰ ਨਾ ਆਪਣਾ ਹੀ ਪਾਲਾ ਹੁੰਦਾ ਵਾ।
ਇਹ ਚ ਪਾਲੇ ਵਾਲੀ ਕਿਹੜੀ ਗੱਲ ਵਾ ਭਲਾ?
ਨੀ ਰਾਣੋ, ਕੈਮਰਿਆਂ 'ਚ ਸਭ ਕੁਝ ਪਤਾ ਲੱਗ ਜਾਣਾ ਵਾ, ਫਿਕਰ ਨਾ ਕਰੋ ਤੁਸੀਂ ਹੁਣ।
ਤੇ ਕੋਈ ਗੱਲ ਨਹੀਂ, ਤੁਸੀਂ ਵੇਖ ਲਓ ਕੈਮਰਿਆਂ ਦੇ ਵਿੱਚ, ਪਰ ਇਹ ਆ ਵੀ ਇਹਨੂੰ ਤਾਂ ਥੋੜਾ ਸਮਝਾਇਆ ਕਰੋ।
ਆਹੋ
ਮੈਂ ਜਦੋਂ ਤੁਹਾਡੇ ਘਰ ਆਉਣੀ ਆ ਨਾ, ਉਦੋਂ ਹੀ ਇਹ ਏਦਾਂ ਹੀ ਕਪੱਤ ਪਾ ਕੇ ਤੇ ਬਹਿ ਜਾਂਦੀ ਆ।
ਇਹ ਸੱਚੀ ਡਈ ਆ ਰੋਣ, ਤੂੰ ਰਾਣੋ ਗੁੱਸਾ ਨਾ ਕਰ। ਉਹ ਹੁਣ ਬਿਹਾਰੀ ਗੱਲਾਂ ਕਰਨ ਡਈ, ਸਾਡੇ ਘਰ ਹੁਣ ਹੋਇਆ ਵਾ ਤੇ ਤਾਂ ਹੀ ਗੱਲਾਂ ਕਰਨ ਡਏ ਆ।
ਭੈਣ ਜੀ ਮੈਨੂੰ ਕਿਹੜਾ ਦੁੱਖ ਨੀਗਾ ਹੋਏ ਦਾ, ਪਰ ਇਹ ਆ ਵੀ ਬੰਦਾ ਵੇਖੇ ਤੇ ਸਹੀ, ਅਗਲੇ ਦੇ ਮੂੰਹ ਤੇ ਹੀ ਇੰਨੀਆਂ ਗੱਲਾਂ ਕਹਿਣੀਆਂ ਤੇ ਫਿਰ ਗੁੱਸਾ ਤੇ ਆਉਂਦਾ ਹੀ ਆ ਨਾ।
ਨਾ ਪਰ ਇਹ ਉਹ ਕਿਹੜੀ ਨਾ।
ਚਾਚੀ, ਮੈਂ ਤੇਰਾ ਨਾਂ ਨਹੀਂ ਲਾਉਣ ਦੀ, ਠੀਕ ਆ ਨਾ? ਤੂੰ ਤੇ ਲੜਨ ਵਾਸਤੇ ਹੀ ਆ ਜੰਨੀ ਆ।
ਮੈਂ ਕਿਹੜਾ ਕਹਿਣ ਡਈ ਤੂੰ ਤੇ ਤੂੰ ਹੱਥ ਹੀ ਮੇਰੇ ਵੱਲ ਨੂੰ ਕਰ ਕਰਕੇ ਗੱਲਾਂ ਕਰਨ ਡਈ ਆਂ।
ਤੇ ਹੁਣ ਮੈਂ ਏਦਾਂ ਮੰਮੀ ਵੱਲ ਨੂੰ ਕਰ ਦੂੰਗੀ ਤੇ ਮੰਮੀ ਕਹਿ ਦੇਣਗੇ ਕਿ ਮੈਂ ਕੀਤਾ ਵਾ। ਇਹ ਕਿਦਾਂ ਦੀ ਗੱਲ ਹੋਈ ਭਲਾ?
ਤੂੰ ਤੇ ਸੰਦੀਪ ਬਸ ਨਾ ਮੇਰੇ ਨਾਲ ਹੀ ਲੜਦੀ ਰਿਹਾ ਕਰ, ਤੈਨੂੰ ਤੇ ਪਤਾ ਨਹੀਂ ਮੈਂ ਚੰਗੀ ਨਹੀਂ ਲੱਗਦੀ ਖਰੇ ਤੁਹਾਡੇ ਘਰ ਆਈ।
ਚਾਚੀ, ਜਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਡੇ ਆ ਨਾ, ਮੈਨੂੰ ਤਾਂ ਲੱਗਦਾ ਤੁਸੀਂ ਕੀਤਾ ਵਾ।
ਤਾਂ ਹੀ ਤੁਹਾਨੂੰ ਪਾਲਾ ਲੱਗਣ ਡਿਆ ਵਾ।
ਹਾਏ ਹਾਏ, ਮੈਂ ਮਰ ਗਈ, ਇਹਨੇ ਤਾਂ ਮੇਰਾ ਹੀ ਨਾਂ ਲਾਤਾ ਆ। ਵੇਖ ਲੈ ਭੈਣ ਜੀ, ਹੁਣ ਤੂੰ ਕਹਿੰਦੀ ਆ ਨਾ ਵੀ ਓਦਾਂ ਵਿਹਾਰੀ ਗੱਲਾਂ ਕਰਨ ਡਈ ਆ, ਆਹ ਕਾਹਦੀਆਂ ਵਿਹਾਰੀ ਆ ਤੇ ਸਿੱਧੋ ਸਿੱਧਾ ਮੇਰਾ ਨਾਂ ਲਾਉਣ ਡਈ ਆ।
ਤੇ ਫਿਰ ਤੈਨੂੰ ਗੁੱਸਾ ਵੀ ਕਾਹਦਾ ਵਾ? ਜੇ ਤੂੰ ਨਹੀਂ ਤੂੰ ਕੀਤਾ ਤੇ ਤੈਨੂੰ ਗੁੱਸਾ ਵੀ ਕਾਹਦਾ ਵਾ?
ਨਹੀਂ, ਮੈਨੂੰ ਤੇ ਗੁੱਸਾ ਕੋਈ ਨਹੀਂ, ਪਰ ਹੁਣ ਇਹਨੇ ਜਿਹੜਾ ਸਿੱਧਾ ਹੀ ਮੇਰਾ ਨਾਂ ਲੈਤਾ ਵਾ ਤੇ ਫੇਰ ਤੇ ਮੈਨੂੰ ਗੁੱਸਾ ਆਉਣਾ ਹੀ ਆ ਨਾ, ਦੱਸ।
ਵੀ ਜਿਹਨੇ ਕੀਤਾ ਹੋਵੇ ਨਾ, ਉਹਨੂੰ ਆਪਣਾ ਪਾਲਾ ਆਪੇ ਮਾਲੂਮ ਹੋ ਜਾਂਦਾ ਵਾ।
ਇਹ ਕਾਹਦਾ ਪਾਲਾ ਵਾ? ਅੱਗੇ ਵੀ ਤੇ ਮੈਂ ਇੰਨੇ ਚਿਰ ਦੀ ਤੁਹਾਡੇ ਲਾਗੇ ਰਹਿਣੀ ਨਹੀਂ ਆ ਨਾ, ਅੱਗੇ ਮੈਂ ਕਿੰਨਾ ਕੁ ਕਰਤਾ ਵਾ।
ਕੋਈ ਗੱਲ ਨਹੀਂ, ਲੱਗ ਜਾਂਦੇ, ਕੋਈ ਪਤਾ ਲੱਗ ਜੂਗਾ ਵੀ ਕਿੰਨੇ ਕੀਤਾ ਵਾ। ਤੂੰ ਹੁਣ ਇੰਨਾ ਤੜਫਣੀ ਕਿਉਂ ਆ?
ਤੇ ਪਰ ਇਹ ਆ ਵੀ ਪਹਿਲਾਂ ਤੁਸੀਂ ਪਤਾ ਲਾ ਲਓ ਹਾਂ ਤੇ ਫੇਰ ਮੇਰਾ ਨਾਂ ਲਾਇਓ ਵੀ ਇਹਨੇ ਕੀਤਾ ਵਾ।
ਉਹ ਕੋਈ ਗੱਲ ਨਹੀਂ ਚਾਚੀ, ਪਤਾ ਲੱਗ ਹੀ ਜਾਣਾ ਵਾ, ਉਹਦੇ ਘਰ ਪੈ ਜਾਂਦੀਆਂ ਹੁੰਦੀਆਂ ਆਪੇ ਹੀ।
ਤੇ ਤੇਰਾ ਨਾ
ਤੇ ਕੋਈ ਨਹੀਂ, ਜਦੋਂ ਪੈਣਗੀਆਂ ਉਦੋਂ ਵੇਖੀ ਜਾਊਗੀ। ਹੱਦ ਹੋ ਗਈ ਤੁਹਾਡੇ ਵਾਲੀ ਤੇ, ਕਿਤੇ ਤੁਹਾਡੇ ਘਰ ਤੇ ਆਉਣਾ ਨਹੀਂ ਚਾਹੀਦਾ। ਮੈਂ ਨਹੀਂ ਆ ਕਿਤੇ, ਮੈਂ ਤੇ ਐਵੇਂ ਆ ਗਈ ਵੀ ਚੱਲ ਕੋਈ ਨਹੀਂ ਵੇਖ ਕੇ ਆਉਣੀ ਆ ਵੀ ਚੱਲ ਠੀਕ ਠਾਕ ਵਾ।
ਤੁਹਾਨੂੰ ਤਾਂ ਹੀ ਗੁੱਸਾ ਲੱਗਣ ਡਿਆ ਵਾ।
ਮੈਨੂੰ ਕੀ ਪਤਾ ਸੀ ਵੀ ਤੁਸੀਂ ਮੇਰੇ ਗਲ ਪੈ ਜਾਣਾ ਵਾ।
ਕਾਹਦਾ ਠੀਕ ਠਾਕ ਪੁੱਛਣ ਆਏ ਤੁਸੀਂ? ਤੁਸੀਂ ਵੀ ਸੂਹਾਂ ਲੈਣੀ ਆਉਂਦੇ ਆ।
ਇਹ ਕਾਹਦੀਆਂ ਸੂਹਾਂ ਵਾ ਸੰਦੀਪ? ਜੇ ਕੋਈ ਨਾ ਤੁਹਾਡੇ ਘਰ ਆਵੇ ਤੇ ਫੇਰ ਕਹਿਣਾ ਵੀ ਸਾਨੂੰ ਵੇਖਿਆ ਨਹੀਂ, ਸਾਡਾ ਪਤਾ ਨਹੀਂ ਲਿਆ ਕਿਸੇ ਨੇ।
ਬਸ ਲੜਨ ਵਾਲੇ ਧਿਆਨ ਦਿੰਦਾ ਤੁਹਾਡਾ ਤੇ।
ਨਹੀਂ, ਲੜਨ ਵੱਲ ਤੇ ਤੇਰਾ ਧਿਆਨ ਰਹਿੰਦਾ ਵਾ। ਚੌਵੀ ਘੰਟੇ ਕਦੀ ਸੱਸ ਨਾਲ ਲੜ ਲਿਆ, ਕਦੀ ਮੇਰੇ ਨਾਲ ਲੜ ਲਿਆ, ਕਦੀ ਖਸਮ ਨਾਲ ਲੜ ਲਿਆ।
ਮੈਂ ਤੁਹਾਨੂੰ ਕੀ ਕਹਿਤਾ? ਜਾਓ ਜਾਓ, ਆਪ ਜਾ ਕੇ ਆਪਣਾ ਕੰਮ ਕਰੋ, ਠੀਕ ਆ ਨਾ?
ਚੱਲੀ ਆ ਮੈਂ ਆਪਣੇ ਘਰ।
ਆ ਜਾਂਦੀ ਮੂੰਹ ਚੁੱਕ ਕੇ।
ਇੰਨੀ ਲੜਾਕੀ ਪਤਾ ਨਹੀਂ ਕਿੱਥੋਂ ਲੈਂਦੀ ਕਿਤੇ ਇਹਨਾਂ ਨੇ, ਇੰਨੀ ਏਡੀ ਲੰਮੀ ਜ਼ਬਾਨ ਇਹਦੀ। ਮੈਂ ਤੇ ਆਨੀ ਆ ਵੀ ਇਹਦਾ ਬੇੜਾ ਗਰਕ ਜੇ ਇਹਦਾ, ਏਦਾਂ ਕਰਦੀ ਏ ਮੇਰੇ ਨਾਲ ਵੀ ਦੱਸ। ਮੈਂ ਤੇ ਵੇਖਣ ਚੱਲ ਗਈ, ਮੈਨੂੰ ਕੀ ਪਤਾ ਸੀ ਉਹੋ ਜੀ ਉਹ ਵਾ ਸਿਆਣੀ ਬਿਆਣੀ ਜਿਹੜੀ ਬੈਠੀ ਆ, ਕਿਤੇ ਟੋਕ ਹੀ ਨਹੀਂ ਸਕਦੀ ਇਹਨੂੰ। ਆਹ ਭਲਾ ਮੇਰੀ ਨੂੰਹ ਨੂੰ ਭਲਾ ਗੱਲ ਕਰਕੇ ਜਾਵੇ ਕਿੱਥੇ ਭਲਾ।
ਮੰਮੀ ਵੇਖ ਲਓ ਕਿੰਨੀ ਅੱਗ ਲੱਗੀ ਹੁਣ, ਜਿੰਨੇ ਕੀਤਾ ਹੋਵੇ ਨਾ ਉਹਨੂੰ ਹੀ ਲੱਗਦੀ ਅੱਗ।
ਚੱਲ ਨਹੀਂ ਕਿਸੇ ਦਾ ਨਾਂ ਲਈਦਾ ਹੁੰਦਾ।
ਤੇ ਮੰਮੀ ਮੈਂ ਤੇ ਵਿਹਾਰੀ ਗੱਲ ਕੀਤੀ ਸੀ, ਮੈਂ ਕਿਹੜਾ ਸਿੱਧਾ ਨਾਂ ਲੈ ਲਿਆ ਇਹਦਾ।
ਤੂੰ ਸਿੱਧੋ ਸਿੱਧੀ ਤੇ ਕਹੀ ਜਾਣ ਡਈ ਸੀ ਉਹਨੂੰ।
ਮੈਂ ਤੇ ਆਂਢ ਗੁਆਂਢ ਕਿਹਾ ਵਾ, ਆਂਢ ਗੁਆਂਢ ਹੋਰ ਵੀ ਹੈਗੇ ਆ।
ਕੋਈ ਗੱਲ ਨਹੀਂ, ਲੱਗ ਜੂਗਾ ਪਤਾ ਆਪੇ, ਇਸ ਤਰ੍ਹਾਂ ਹੌਲੀ ਹੌਲੀ ਆਪੇ ਲੱਗ ਜਾਣਾ ਵਾ।
ਕੋਈ ਗੱਲ ਨਹੀਂ, ਪਤਾ ਲੱਗ ਲੈਣ ਦੋ।
ਆਹ ਤੇ
ਤੇ ਜਿੱਦਣ ਮੈਨੂੰ ਪਤਾ ਲੱਗ ਗਿਆ ਨਾ ਕਿ ਇਹਨੇ ਕੀਤਾ ਇਹ ਕੰਮ, ਤੇ ਵਿੱਚ ਤੁਸੀਂ ਨਹੀਂ ਆਉਣੇ ਚਾਹੀਦੇ, ਫਿਰ ਮੈਂ ਦੱਸ ਦੂੰਗੀ ਇਹਨੂੰ ਪਤਾ।
ਚੱਲ ਉਹ ਤੇ ਲੱਗੇਗਾ ਪਤਾ, ਫਿਰ ਵੇਖੀ ਜਾਊਗੀ ਫਿਰ।
ਮੂੰਹ ਚੁੱਕ ਕੇ ਤੇ ਆ ਜਾਂਦੀ ਹੈ।
ਘਰ ਆਇਆਂ ਨੂੰ ਨਹੀਂ ਏਦਾਂ ਆਖੀਦਾ ਹੁੰਦਾ। ਕੋਈ ਆ ਹੀ ਜਾਂਦਾ ਘਰ, ਚਲੋ ਭੁੱਲਾ ਭੁਲਾਇਆ ਤੇ ਜਿਵੇਂ ਦਿਵਾਲੇ ਹੋ ਜਾਣਾ ਆਉਂਦੇ ਆ ਉਹਨਾਂ ਦੇ। ਇੰਨਾ ਚਿਰ ਇਕੱਠੇ ਰਹੇ ਆ, ਕਦੀ ਕੋਈ ਗ- ਗੱਲ ਦਾ ਕਿਸੇ ਦਾ ਪਤਾ ਹੀ ਨਹੀਂ ਹੁੰਦਾ ਵੀ ਕੀ ਹੁੰਦਾ ਵਾ ਇਹ। ਤੇ ਇਹਨਾਂ ਤੇ ਹੁਣ ਹੱਦ ਹੀ ਮੁਕਾਤੀ ਆ ਗਾੜੀ।
ਦੀ ਅੰਤਰੀ ਜਨਾਨੀ ਕੀ ਆਖ ਕਿਤੇ, ਮੈਂ ਤੇ ਕਿਤੇ ਵੇਖੀ ਨਹੀਂ ਇਹੋ ਜੀ ਕਿਤੇ ਜਿੱਦਾਂ ਦੀ ਇਹ ਚਵਲ ਆ ਗਈ ਆ।
ਉਹ ਕੀ ਹੋ ਗਿਆ ਵਾ?
ਵੇ ਹੋਣਾ ਕੀ ਆ, ਮੈਂ ਉਹ ਚਲ ਗਈ ਸੀ ਉਹਨਾਂ ਘਰ, ਮੈਂ ਕਿਹਾ ਚੱਲ ਉਦਣ ਦੀ ਗਈ ਨੀ ਗੀ, ਨਾ ਉਹ ਹੀ ਆਏ ਤੇ ਚੱਲ ਪੁੱਛ ਕੇ ਆਉਣੀ ਆ ਭਲਾ।
ਹਾਂ, ਦਲਜੀਤ ਘਰ?
ਆਹੋ, ਵੀ ਕੀ ਗੱਲ ਹੋ ਗਈ ਆ?
ਆਹੋ। ਹੂੰ
ਉਹ ਤੇ ਮੇਰੇ ਗਲ ਹੀ ਪੈ ਗਈ ਸੰਦੀਪ,
ਗੱਲ ਪੈ ਗਈ ਤੇਰੇ?
ਸਿੱਧਾ ਸਿੱਧਾ ਹੀ ਮੇਰਾ ਨਾਂ ਲਾਈ ਜਾਂਦੀ ਵੀ ਕੀਤਾ ਹੀ ਤੂੰ ਆ ਇਹ।
ਉਹ ਜਾ ਗਾ ਮਾਤਾ, ਐਵੇਂ ਨਾ ਆਪਣੇ ਕੋਲੋਂ ਗੱਲਾਂ ਬਣਾਈ ਜਾਇਆ ਕਰ।
ਕਿਉਂ ਕੋਲੋਂ ਕਿਉਂ ਬਣਾਉਣ ਡਈ ਆ? ਲਾਗੇ ਹੀ ਉਹਦੀ ਸੱਸ ਬੈਠੀ ਸੀ, ਜੇ ਨਹੀਂ ਯਕੀਨ ਤੇ ਪੁੱਛ ਲਾ ਜਾ ਕੇ ਉਹਨੂੰ।
ਐਦਾਂ ਦੱਸ ਕਿੱਦਾਂ ਤੇਰਾ ਨਾਂ ਲਾ ਦੂਗੀ? ਤੂੰ ਕੀਤਾ ਵਾ?
ਤੇ ਮੈਂ ਕੀਤਾ ਤੇ ਨਹੀਂ, ਉਹੀ ਤੇ ਮੈਂ ਕਹਿਣ ਡਈ ਵੀ ਸਿੱਧਾ ਸਿੱਧਾ ਕਿਸੇ ਦਾ ਨਾਂ ਲਾ ਦੇਣਾ।
ਓਏ ਓਦਾਂ ਕਿਤੇ ਆਂਢ ਗੁਆਂਢ ਵੱਲੋਂ ਕਹਿਣ ਡਈ ਹੋਣੀ ਆ ਉਹ।
ਆਂਢ ਗੁਆਂਢ ਤੇ ਫਿਰ ਅਹੀਂ ਆ ਨਾ ਲਵਲੀ।
ਮਾਤਾ ਕੱਲੇ ਅਸੀਂ ਆ, ਕਿੰਨੇ ਘਰ ਵਾ ਸਾਡੇ ਲਾਗੇ।
ਮੇਰੇ ਵੱਲ ਨੂੰ ਹੱਥ ਕਰ ਕਰਕੇ ਕਹਿਣ ਡਈ ਸੀ ਤੇ ਫਿਰ ਮੈਨੂੰ ਗੁੱਸਾ ਆਉਣਾ ਨਹੀਂ ਸੀ?
ਉਹ ਬੁੜੀਆਂ ਇਦਾਂ ਹੀ ਗੱਲਾਂ ਕਰਦੀਆਂ ਹੁੰਦੀਆਂ ਵਾ, ਤੂੰ ਨਹੀਂ ਹੁਣ ਹੱਥ ਮਾਰਨੀ ਮੇਰੇ ਵੱਲ ਨੂੰ।
ਲੈ ਦੱਸ, ਮੈਂ ਤਾਂ ਤੈਨੂੰ ਓਦਾਂ ਗੱਲ ਦੱਸਣ ਡਈ ਆ, ਉਹ ਤਾਂ ਸਿੱਧਾ ਮੇਰੇ ਵੱਲ ਨੂੰ ਇਦਾਂ ਕਰ ਕਰਕੇ ਨਾ ਹੱਥ, ਗਵਾਂਢ ਦਾ ਹੀ ਕਸੂਰ ਵਾ, ਇਦਾਂ ਕਹਿਣ ਡਈ ਸੀ ਉਹ।
ਉਹ ਚੱਲ ਕੋਈ ਗੱਲ ਨਹੀਂ, ਐਵੇਂ ਨਹੀਂ ਕਪੱਤ ਪਾ ਕੇ ਬਹਿ ਜਾਈਦਾ ਹੁੰਦਾ ਆਪਣੇ ਘਰ।
ਮੈਂ ਆਪਣੇ ਘਰ ਕਪੱਤ ਕਾਹਦਾ ਪਾਉਣਾ ਵਾ? ਵੀ ਦੱਸ ਵੀ ਸੱਸ ਉਹਦੀ ਲਾਗੇ ਬੈਠੀ ਆ, ਤੂੰ ਹੀ ਮਾੜਾ ਮੋਟਾ ਉਹਨੂੰ ਕਹਿ।
ਹਾਲੇ ਗੋਹਾ ਕਿੰਨੇ ਸੁੱਟਣ ਵਾਲਾ ਵਾ। ਅੱਜ ਪਤਾ ਨਹੀਂ ਕੀ ਗੱਲ, ਮੇਰਾ ਨਾ ਸਰੀਰ ਜਿਹਾ ਨਹੀਂ ਗਾ ਠੀਕ ਹੈਗਾ। ਪਤਾ ਨਹੀਂ ਐਵੇਂ ਨਾ ਬੁਖਾਰ ਜਿਹਾ ਲੱਗੀ ਜਾਣ ਡਿਆ ਵਾ, ਪਤਾ ਨਹੀਂ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ ਵੀ। ਇੱਕ ਇਹ ਵੀ ਪਤਾ ਨਹੀਂ ਕਿੱਥੇ ਗਏ ਆ, ਆ ਕੇ ਦਸ ਲਾਗੋ ਥੋੜਾ ਜਿਹਾ ਕਰਾ ਹੀ ਦਿੰਦੇ। ਚੱਲ ਹੌਲੀ ਜਿਹੀ ਉੱਠ ਕੇ ਜਾਂਦੀ ਆ, ਇਹਨਾਂ ਨੂੰ ਕਹਿੰਦੀ ਆ ਦਵਾਈ ਖਾ ਲਿਆ ਦਿੰਦੇ ਜਾ ਕੇ, ਨਹੀਂ ਤੇ ਪਤਾ ਨੀ ਕੀ ਹੋਇਆ ਈ।
ਚਿਰ ਦੇ ਅਸੀਂ ਅੱਗੇ ਵੀ ਰਹਿਣ ਹੀ ਡਏ ਆ, ਅੱਗੇ ਨਹੀਂ ਕੋਈ ਗੱਲ ਹੋ ਗਈ।
ਓਏ ਉਹ ਤੇ ਤੇਰੀ ਗੱਲ ਠੀਕ ਵਾ, ਤੇ ਹੁਣ ਲੱਗਾ ਵਾ ਕੋਈ ਪਤਾ ਉਹਨਾਂ ਨੂੰ ਤਾਂ?
ਵੇ ਲੱਗ ਜੂਗਾ ਤੇ ਲੱਗ ਜੇ, ਅਸੀਂ ਕਿਹੜਾ ਕੁਛ ਕੀਤਾ ਵਾ ਜਿਹੜਾ ਸਾਨੂੰ ਡਰ ਵਾ। ਕਹਿਣ ਡਈ ਸੀ ਵੀ ਹੁਣ ਇਹ ਉਹ ਜਿਹੜੇ ਗਵਾਂਢੀਆਂ ਦੇ ਕੈਮਰੇ ਲੱਗੇ ਆ, ਗਲੀ ਵਾਲੇ ਕੈਮਰੇ 'ਚ ਵੇਖਣਾ ਵਾ ਭਲਾ ਵੀ ਕੌਣ ਕਰਕੇ ਗਿਆ ਵਾ।
ਆਹੋ। ਆਹੋ। ਹੂੰ
ਤੇ ਦੱਸ ਕਿਹੜੇ ਵਹਿਮਾਂ 'ਚ ਪਏ ਆ ਇਹ ਪਹਿਲਾਂ।
ਤੇ ਕੋਈ ਗੱਲ ਨਹੀਂ ਮਾਤਾ, ਅਸੀਂ ਕੈਮਰੇ ਖਲਾਉਣੇ ਆ, ਆਪੇ ਖਲਾਉਂਦੇ ਰਹਿਣ ਨਾ ਖਲਾਉਣ, ਚੱਲ ਨਾਲੇ ਉਹਨਾਂ ਨੂੰ ਪਤਾ ਲੱਗ ਜੂ ਉਹ ਤਾਂ ਗਵਾਂਢੀਆਂ ਦਾ ਲੱਗਾ ਹੈਗਾ ਕੈਮਰਾ ਹੁਣ।
ਵੇ ਉਹ ਤੇ ਗੱਲ ਠੀਕ ਵਾ ਲਵਲੀ, ਪਰ ਮੈਨੂੰ ਇਹ ਦੱਸ ਵੀ ਕੀਤੇ ਕਰਾਏ ਵੀ ਕਦੀ ਕੋਈ ਅਸਰ ਹੋਇਆ ਵਾ ਕਿਸੇ ਦਾ?
ਹੂੰ।
ਇਹ ਤੇ ਐਵੇਂ ਜਾਣ ਕੇ ਹੀ ਓਦਾਂ ਹੀ ਭਾਵੇਂ ਕੋਈ ਮਜ਼ਾਕ ਨਾ ਕਰ ਗਿਆ ਹੋਵੇ, ਇਹ ਜ਼ਿਆਦਾ ਹੀ ਵਹਿਮਾਂ 'ਚ ਪੈ ਗਈ ਆ ਬਸ।
ਉਹ ਚੱਲ ਉਹਨਾਂ ਨੂੰ ਪਤਾ ਤੇ ਲੱਗ ਜੂਗਾ ਵੀ ਹੈ ਕੌਣ ਵਾ,
ਚੱਲ
ਬੁੱਢੀ ਆ ਜਾਂ ਬੰਦਾ ਵਾ, ਇਹ ਤੇ ਕੈਮਰੇ 'ਚ ਆ ਹੀ ਜਾਣਾ ਵਾ ਨਾ, ਮੂੰਹ ਮੈਂ ਬੱਧਾ ਹੋਊਗਾ ਤੇ।
ਵੇਖੀ ਜਾਊ, ਪਤਾ ਲੱਗ ਜੂਗਾ ਤੇ ਲੱਗ ਜੇ, ਅਸੀਂ ਕਿਹੜਾ ਕੀਤਾ ਵਾ।
ਓਏ ਆਹ ਤੇ ਫਿਰ ਤੂੰ ਐਵੇਂ ਟੈਨਸ਼ਨ ਲਈ ਜਾਣ ਡਈ ਆ, ਐਵੇਂ ਨੀ ਕਪੱਤ ਪਾ ਕੇ ਬਹਿ ਜਾਈਦਾ ਹੋਈਦਾ।
ਵੇ ਮੈਂ ਕਾਹਦੀ ਟੈਨਸ਼ਨ ਲੈਣੀ ਆ, ਮੈਂ ਤੇ ਓਦਾਂ ਹੀ ਜੇ ਮੈਂ ਨਾ ਜਾਂਦੀ ਤੇ ਫਿਰ ਵੀ ਤੂੰ ਕਹਿਣਾ ਸੀ ਵੀ ਤੂੰ ਉਦਣ ਦੀ ਉਹਨਾਂ ਘਰ ਪੁੱਛਿਆ ਨੀ।
ਤੂੰ ਜਾਏ ਨਾ ਕਰ ਉਧਰ, ਤੂੰ ਕਰਨ ਜਾਨੀ ਆ।
ਹਾਏ ਹਾਏ, ਅੱਗੇ ਵੀ ਤੇ ਅਸੀਂ ਇਕੱਠੀਆਂ ਹੀ ਰਹਿੰਦੀਆਂ ਸੀ, ਅੱਗੇ ਨਹੀਂ ਜਾਈਦਾ।
ਉਹ ਰਹਿੰਦੀਆਂ ਤੇ ਮਾਤਾ ਇਕੱਠੀਆਂ ਸੀ, ਹੁਣ ਨਹੁੰ ਆ ਗਈ ਉਧਰ। ਉਦਾਂ ਚੱਲ ਕਿਤੇ ਮਾੜਾ ਮੋਟਾ ਚੱਲ ਜਾ ਕਰ, ਰੋਜ਼ ਨਾ ਜਾਇਆ ਕਰ।
ਸਾਡੀ ਵੀ ਤੇ ਨਹੁੰ ਹੈਗੀ ਆ ਨਾ, ਭਾਵੇਂ ਜਿੱਦਾਂ ਦੀ ਮਰਜ਼ੀ ਆ, ਆਏ ਗਏ ਦੀ ਆਏ ਗਏ ਦੀ ਇੱਜ਼ਤ ਤੇ ਕਰਦੀ ਆ ਨਾ।
ਤੇਰੀ ਨਹੁੰ ਚੰਗੀ ਆ ਨਾ, ਉਹ ਬੋਲਦੀ ਨੀ ਨਾ ਗਾੜੀ।
ਲਵਲੀ, ਆਂਢ ਗੁਆਂਢ ਦੇ ਜਾਣ ਨੂੰ ਜੀ ਤੇ ਕਰਦਾ ਹੀ ਹੈ ਨਾ, ਘਰੇ ਬੰਦਾ ਕਿੰਨਾ ਕੁ ਚਿਰ ਬੱਝਾ ਰਹੇ।
ਓਏ ਉਹਨੂੰ ਫੜਨ ਨੂੰ ਕੀ ਹੋ ਗਿਆ ਵਾ? ਨੀ ਕੀ ਹੋਇਆ ਤੈਨੂੰ?
ਇਹਨੂੰ ਕੀ ਹੋ ਗਿਆ ਵਾ? ਕੀਤਾ ਕਰਾਇਆ ਤੇ ਗਵਾਂਢੀਆਂ ਦੇ ਗੇਟ ਗਾੜੀ ਸੀ, ਲੱਗਦਾ ਸਾਡੇ ਤੇ ਹੀ ਪੈ ਗਿਆ ਵਾ ਇਹ।
ਕੀ ਹੋਇਆ ਵਾ?
ਮੈਂ ਪਾਣੀ ਲਿਆਵਾਂ।
ਉਹ ਤਾਂ ਤੇ ਉੱਠ।
ਹਾਏ ਹਾਏ, ਨਖੱਤੀ ਬੱਦ ਵਾਲੀਆਂ ਦੇਣ ਡਈ ਸੀ, ਨਾਲੇ ਕਹਿੰਦੀ ਸੀ ਜਿੰਨੇ ਕੀਤਾ ਵਾ ਨਾ ਉੱਤੇ ਹੀ ਪੁੱਠਾ ਪਵੇ। ਤੇ ਮੈਨੂੰ ਲੱਗਦਾ ਵਾ ਵੀ ਇਹ ਜ਼ਰੂਰ ਕਿਤੇ ਗਏ ਹੋਣੇ ਆ, ਤੇ ਲੱਗਦਾ ਸਾਡੇ ਤੇ ਹੀ ਇਹਨਾਂ ਨੇ ਪੁੱਠਾ ਪਾਤਾ ਵਾ।
ਉਹ ਚੱਲ ਤਾਂ ਤੇ ਹੋ ਮਾੜਾ ਜਿਹਾ, ਪਾਣੀ ਤੇ ਪੀ।
ਨੀ ਫੜ ਪਾਣੀ ਪੀ। ਕੀ ਹੋ ਗਿਆ ਵਾ ਤੈਨੂੰ?
ਮੰਮੀ, ਪਤਾ ਨਹੀਂ ਬੁਖਾਰ ਜਿਹਾ ਹੋਇਆ ਵਾ, ਬੁਖਾਰ ਬਹੁਤ ਜ਼ਿਆਦਾ ਵਾ, ਵੇਖੋ ਭਲਾ।
ਓਏ ਆਹੋ ਬੁਖਾਰ ਤੇ ਹੈਗਾ ਵਾ, ਤੇ ਤੂੰ ਨਾ ਜਾਂਦੀ ਬਾਹਰ।
ਵੇ ਮਾੜਾ ਮੋਟਾ ਹੋਇਆ ਹੋਣਾ ਵਾ, ਕਿੱਡੀ ਕੁ ਗੋਲੀ ਵੱਜ ਗਈ ਆ। ਓਦਾਂ ਹੀ ਬਸ ਨਾ ਉਹ ਗੋਹੇ ਵੱਲ ਵੇਖ ਕੇ ਮੈਨੂੰ ਲੱਗਦਾ ਵੀ ਬੁਖਾਰ ਹੋ ਗਿਆ ਵਾ ਇਹਨੂੰ।
ਤੇ ਹੈ ਨਹੀਂ ਆ ਕੋਈ ਖੁਰਾਕ ਖਰੂਕ ਪਈ, ਉਹ ਖਾ ਲਾ।
ਦਵਾਈ ਲਿਆ ਦੋ ਹਾਂ ਜਾ ਕੇ, ਵਿਖਾਲ ਕੇ ਲੈ ਆਉਣੀ ਆ।
ਵੇ ਉੱਥੇ ਹੁਣੀ ਆ ਗੋਲੀ, ਦੇ ਦਿੰਨੀ ਆ ਮੈਂ ਉਸੇ ਵੇਲੇ ਹੀ, ਬਸ ਮਾੜਾ ਜਿਹਾ ਕੋ ਹੋਇਆ ਨਹੀਂ ਆ ਤੇ ਦਵਾਈ ਲਿਆ ਦੋ ਮੈਨੂੰ ਛੇਤੀ ਨਾਲ।
ਉਹ ਚੱਲ ਜਿਹੜੀ ਵੀ ਹੈਗੀ ਉਹੋ ਹੀ ਦੇ, ਮੁੜ ਕੇ ਕੁਛ ਹੋ ਗਿਆ ਤੇ ਫੇਰ।
ਦਿੰਨੀ। ਮੈਂ ਨਹੀਂ ਹੋ ਚੱਲਿਆ ਏਡੀ ਛੇਤੀ ਕਿ।
ਮੰਮੀ, ਚੈੱਕ ਕਰਾ ਕੇ ਲੈ ਆਉਣੀ, ਏਦਾਂ ਕੀ ਪਤਾ ਲੱਗੂਗਾ?
ਤੇ ਪਤੇ ਨੂੰ ਕੀ ਆ, ਬੁਖਾਰ ਹੀ ਚੜਿਆ ਵਾ, ਹੋਰ ਕੀ ਹੋਇਆ ਵਾ ਤੈਨੂੰ?
ਉਹ ਚੱਲ ਪੈ ਜਾ ਤੂੰ ਲੰਮੇ, ਮੈਂ ਉਦਾਂ ਹੀ ਕਹਿ ਦੂੰਗਾ ਉਹਨੂੰ ਵੀ ਬੁਖਾਰ ਚੜਿਆ ਵਾ ਤੇ ਖੁਰਾਕਾਂ ਬਣਾ ਦੋ ਦੋ। ਆਹ
ਤੇ ਲੰਮੇ ਪੈ ਜਾ, ਤੇ ਉਹ ਜਿਹੜਾ ਕੰਮ ਵਾ ਉਹ ਕਿੰਨੇ ਕਰਨਾ ਵਾ?
ਉਹ ਚੱਲ ਮਾੜੀ ਜੀ ਠੀਕ ਹੁੰਦੀ ਆ, ਆਪੇ ਕਰ ਲੂਗੀ ਬਾਅਦ ਚੋਂ।
ਕਰੋ ਆਪਣੀਆਂ ਮਰਜ਼ੀਆਂ, ਤੁਸੀਂ ਕਿਹੜਾ ਕਿਸੇ ਦੇ ਆਖੇ ਲੱਗਣਾ ਵਾ।
ਉਹ ਚੱਲ ਦੇ, ਕਿੱਥੇ ਗੋਲੀਆਂ ਪਈਆਂ ਵਾ, ਉਹ ਤੇ ਦੇ ਮੈਨੂੰ।
ਮੇਰਾ ਹਾਲ ਕਿੰਨਾ ਬੁਰਾ ਹੋਣ ਡਿਆ ਵਾ। ਇਹਨਾਂ ਨੇ ਵੀ ਦਵਾਈ ਲਿਆ ਦੀ ਜਾ ਕੇ। ਪਤਾ ਨਹੀਂ ਹੁਣ ਕਿਹੜੀ ਗੋਲੀ ਦੇ ਦੇਣੀ ਇਹਨਾਂ ਨੇ, ਨਾ ਉਹ ਨਾ ਫਰਕ ਪੈਣਾ ਨਾ ਹੋਰ।
ਦਲਜੀਤ, ਇੱਥੇ ਕਰਨੇ ਖਲੋਤਾ?
ਹਾਂਜੀ ਮੰਮੀ। ਕੁਛ ਨਹੀਂ ਕਰਨਾ ਕੀ, ਉਦਾਂ ਹੀ ਖਲੋਤਾ ਸੀ ਵਿਹਲਾ ਹੀ।
ਹੈਂ? ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ।
ਮੈਂ ਕਿਹਾ ਵੀ ਚੱਲ ਗੁਆ- ਗੁਆਂਢੀਆਂ ਦੇ ਘਰ ਹੈਗਾ ਵਾ ਕੈਮਰਾ ਲੱਗਾ ਨਾ, ਦਵਿੰਦਰ ਕੇ ਘਰ ਲੱਗਾ ਵਾ ਕੈਮਰਾ, ਤੇ ਉੱਥੇ ਮੇਰਾ ਵੇਖ ਕੇ ਆ ਹਾਂ ਭਲਾ ਤੂੰ ਖਲਾ ਕੇ ਆਉਣਾ ਕੋ।
ਹਾਂਜੀ। ਕੀ ਵੇਖਣਾ ਵਾ?
ਆਹ ਜਿਹੜਾ ਕੀਤਾ ਵਾ ਕਿਸੇ ਨੇ, ਤੇ ਪਤਾ ਤੇ ਲੱਗ ਜੂਗਾ ਵੀ ਕੌਣ ਵਾ ਕਰਨ ਵਾਲਾ ਇਹ।
ਉਹ ਮੈਂ ਇਕੱਲੇ ਨਹੀਂ ਜਾਣਾ।
ਹਾਂ।
ਮੈਂ ਤਾਂ ਕਹਿੰਦਾ ਮੇਰੇ ਨਾਲ ਹੀ ਚਲੋ ਤੁਸੀਂ ਵੀ।
ਚੱਲ ਨਾਲ ਕੀ ਕਰਨਾ ਜਾ ਕੇ, ਤੂੰ ਇਕੱਲਾ ਹੀ ਚੱਲ ਜਾ।
ਉਹ ਨਹੀਂ, ਮੈਂ ਨਹੀਂ ਇਕੱਲੇ ਨਹੀਂ ਜਾਣਾ, ਆਓ ਮੇਰੇ ਨਾਲ ਚੱਲੀਏ ਆਪਾਂ।
ਚੱਲ ਦੋਵੇਂ ਫਿਰ ਚੱਲ ਜਾਂਦੇ ਹਾਂ, ਚੱਲ ਪਤਾ ਤੇ ਵੇ- ਇੱਕ ਵਾਰੀ ਵੇਖ ਕੇ ਪਤਾ ਤੇ ਲੱਗ ਜੂਗਾ ਸਾਰਾ।
ਪਤਾ ਤੇ ਕਰਕੇ ਆਈਏ ਭਲਾ। ਇਹ ਵੀ ਪਤਾ ਲੱਗ ਜਾਣਾ ਵਾ ਵੀ ਆਇਆ ਕੌਣ ਸੀ।
ਆਹੋ। ਆਹੋ।
ਹਨਾ, ਗਿਆਰਾਂ ਵਜੇ ਤੱਕ ਤਾਂ ਮੈਂ ਹੈਗਾ ਸੀ।
ਆਹ ਤੇ ਉਦੋਂ ਤੂੰ ਲੰਘ ਕੇ ਗਿਆ ਉਹ- ਆਹੋ, ਤੇ ਬਾਅਦ ਚ ਕਿਸੇ ਨੇ ਕੀਤਾ ਵਾ।
ਗਿਆਰਾਂ ਵਜੇ ਤੱਕ ਕੱਖ ਨਹੀਂ ਹੈਗਾ ਇੱਥੇ। ਇਹ ਬਾਅਦ ਚੋਂ ਇੱਕ ਦੋ ਵਜੇ ਦੀ ਗੱਲ ਕਿਤੇ।
ਨਾ ਕੀ ਪਤਾ ਹੁਣ ਇੱਕ ਦੋ ਵਾਰੀ ਦੀ ਗੱਲ ਆ ਕਿ ਤੇਰੇ ਮਗਰੋਂ ਉਸ ਵੇਲੇ ਕਿਸੇ ਨੇ ਕਰਤਾ ਵਾ।
ਉਹ ਤੇ ਸਭ ਕੋ ਪਤਾ ਲੱਗ ਜਾਣਾ ਵਾ।
ਤੇ ਜਾਂ ਗੇਤਾ ਕੀਤਾ ਤੂੰ ਝਾ- ਝਾਤੀ ਨੀ ਗਾ ਮਾਰੀ ਤੂੰ।
ਮੰਮੀ, ਮੈਂ ਕਿਹੜੀ ਪੀ ਕੇ ਆਇਆ ਸੀ, ਮੈਨੂੰ ਪਤਾ ਹੀ ਇੰਨਾ।
ਪਰ ਨਹੀਂ ਕੋਈ ਬੰਦਾ ਕਈ ਵਾਰੀ ਰਾਮੋ ਰਾਮੀ ਲੰਘ ਜਾਂਦਾ ਨਾ ਗਾਂਹ।
ਚਲੋ ਕੋਈ ਗੱਲ ਨਹੀਂ, ਵੇਖ ਲੈਨੇ ਆ, ਆਓ ਚੱਲੀਏ।
ਨਾ। ਆਹੋ ਚਲੋ ਭਲਾ।